ਮੈਂ ਪਵਨ ਗਿੱਲ ਬਾੜ ਨੰਬਰ 12 ਤੋਂ ਦੀਵਾਲੀ ਦੀਆਂ ਬੰਦੀ ਛੋੜ ਦੀਆਂ ਤੇ ਵਿਸ਼ਕਰਮਾ ਦੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਇਹ ਜਿਹੜੇ ਤਿਹਾਰ ਸਾਰਿਆਂ ਲਈ ਬਹੁਤ ਵਧੀਆ ਨਿਕਲਣ ਔਰ ਪੰਜਾਬ ਦੇ ਵਿੱਚ ਤੇਸ਼ਾ ਵਿਦੇਸ਼ਾ ਵਿੱਚ ਵਸਦੇ ਭਾਰਤੀਆਂ ਨੂੰ ਇਸੋ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਪ੍ਰੇਰਣਾ ਵੀ ਦਿੰਦਾ ਆ ਰਿਕੁਐਸਟ ਵੀ ਕਰਦਾ ਆ ਵੀ ਸਾਨੂੰ ਸਾਰਿਆਂ ਨੂੰ ਜਿਹੜੀ ਦੀਵਾਲੀ ਜਿਹੜੀ ਹੈਗੀ ਆ ਉਹ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ ਤਾਂ ਕਿ ਸਾਡੇ ਵਿੱਚੇ ਸਾਡੇ ਬਜ਼ੁਰਗ ਜਿਹੜੇ ਆ ਉਹ ਪੋਲੂਸ਼ਨ ਤੋਂ ਰਾਹਤ ਹੋਣ ਔਰ ਬਿਮਾਰੀਆਂ ਤੋਂ ਰਾਹਤ ਹੋਣ ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਆ ਵੀ ਸਾਨੂੰ ਸਾਰਿਆਂ ਨੂੰ ਜਿਹੜਾ ਘਰ ਘਰ ਦੇ ਵਿੱਚ ਜਿਹੜੇ ਪੌਦੇ ਲਗਾਉਣੇ ਚਾਹੀਦੇ ਆ ਤਾਂ ਕਿ ਅਸੀਂ ਪੋਲੂਸ਼ਨ ਰਾਹਤ ਹੋਈਏ ਔਰ ਮੈਂ ਆਪਣੇ ਵੱਲੋਂ ਆਪਣੇ ਗਿੱਲ ਪਰਿਵਾਰ ਵੱਲੋਂ ਨਗਰ ਕੌਂਸਲ ਵੱਲੋਂ ਤੇ ਆਲਮਸਤ ਬਾਪੂ ਲਾਲ ਬਾਸ਼ਾ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਮੈਂ ਪ੍ਰਿੰਸ ਗਿੱਲ ਗਿੱਲ ਟਰੇਡਰਸ ਸਬਜੀ ਮੰਡੀ ਨਕੌਦਰ ਦੀਵਾਲੀ ਦੀਆਂ ਬੰਦੀ ਛੋੜ ਦੀਆਂ ਵਿਸ਼ਕਰਮਾ ਦੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਜਿਹੜੇ ਇਹ ਤੇ ਤਿਹਾਰ ਆ ਖੁਸ਼ੀਆਂ ਜਿਹੜੇ ਲੈ ਕੇ ਆਵੇ ਆਪਣੇ ਵੱਲੋਂ ਆਪਣੇ ਗਿੱਲ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ